ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮ ਦੇ ਠੇਕੇਦਾਰ, ਕੌਮ ਦੇ ਵਾਰਸ, ਕੌਮ ਦੇ ਰਖਵਾਲੇ ਬਹੁਤ ਥਾਵਾਂ ਤੇ ਨਜ਼ਰ ਨਹੀਂ ਆਉਂਦੇ। ਮੈਂ ਜਿਹੜੀ ਗੱਲ ਕਰਨੀ ਹੈ ਨਾ ਵੀ ਇਹਨਾਂ ਕੌਮ ਦੇ ਠੇਕੇਦਾਰਾਂ ਦੀ ਹਰ ਵਕਤ ਗੈਰ ਹਾਜ਼ਰੀ ਕਿਉਂ ਹੁੰਦੀ ਹੈ, ਐਬਸੈਂਟ ਕਿਉਂ ਹੁੰਦੀ ਹੈ? ਤੇ ਉਹ ਮੈਂ ਇਹ ਗੱਲ ਆਪਣੇ ਨਜ਼ਰੀਏ ਤੋਂ ਕਰਨਾ ਚਾਹੁੰਦਾ ਕਿ ਜੇ ਕਿਸੇ ਦਾ ਵਿਆਹ ਹੋਵੇ ਤਾਂ ਵੀ ਬਾਬਾ ਗੁਰਿੰਦਰ ਸਿੰਘ ਦੀ ਐਂਟਰੀ ਢਿੱਲੋਂ ਬਿਆਸ ਵਾਲਿਆਂ ਦੀ, ਹੈਲੀਕਾਪਟਰ ਤੇ ਆਉਂਦੇ ਆ ਤੇ ਕੁੜੀ ਮੁੰਡੇ ਨੂੰ ਸ਼ਗਨ ਫੜਾ ਕੇ, ਅਸ਼ੀਰਵਾਦ ਦੇ ਕੇ ਚਲੇ ਜਾਂਦੇ ਆ, ਸੁਰਖੀਆਂ ਬਣ ਜਾਂਦੀਆਂ ਨੇ। ਜੇ ਕਿਸੇ ਨਕਲੀ ਰਾਜੇ ਦੀ ਦਸਤਾਰਬੰਦੀ ਕਰਾਉਣੀ ਹੁੰਦੀ ਹੈ ਪ੍ਰਾਪਰਟੀ ਪ੍ਰੂਪਰਟੀ ਦੱਬਣ ਵਾਸਤੇ, ਤੇ ਉੱਥੇ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਪਹੁੰਚ ਜਾਂਦਾ ਹੈ। ਅੱਛਾ, ਜਦੋਂ ਇਹ ਪਹੁੰਚਿਆ ਨਾ, ਉੱਥੇ ਇੱਕ ਬਹੁਤ ਵੱਡੀ ਬੇਅਦਬੀ ਹੋਈ। ਉਹ ਜਿਹੜੇ ਬਾਬੇ ਨੇ ਪਾਠ ਕੀਤਾ ਸੀ ਨਾ, ਗ੍ਰੰਥੀ ਨੇ, ਪਤਾ ਨਹੀਂ ਕੀ ਨਾਂ ਉਹਦਾ, ਰਾਏ ਸਿੰਘ, ਪਤਾ ਨਹੀਂ ਇਹੋ ਜਿਹਾ ਕੁਛ, ਤੇ ਚਲੋ ਕੋਈ ਨਹੀਂ, ਉਹ ਕਹਿੰਦਾ ਸੀ 48 ਘੰਟਿਆਂ ਵਿੱਚ ਇੱਕ ਚੌਂਕੜੇ ਵਿੱਚ ਪਾਠ ਕੀਤਾ ਹੈ। ਤੇ ਉਹ ਬਾਬਾ ਵੀ ਖੜਾ ਹੱਥ ਜੋੜੀ, ਤੇ ਬਾਬਾ ਗੁਰਿੰਦਰ ਢਿੱਲੋਂ ਆਇਆ। ਬਾਬੇ ਦੀ ਸਿਕਿਉਰਿਟੀ ਨੇ ਬਾਬੇ ਨੂੰ ਇਗਨੋਰ ਕਰਕੇ ਧੱਕਾ ਮਾਰ ਕੇ ਪਾਸੇ ਕਰਤਾ। ਉੱਥੇ ਜਿਹੜੇ ਸਾਡੀ ਕੌਮ ਦੇ ਘੜਾਮ ਚੌਧਰੀ ਸੀ ਨਾ, ਪੱਤਰਕਾਰ ਮੱਕੜ ਵਰਗੇ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਧਾਮੀ ਵਰਗੇ, ਦਾਦੂਵਾਲ ਵਰਗੇ, ਕਾਫੀ ਗਏ ਸੀ ਚੌਧਰੀ ਉੱਥੇ। ਇਹਨਾਂ ਨੇ ਇਹ ਕਿਹਾ ਸੀ ਨਾ ਕਿ ਇਹ ਉਹ ਸ਼ਖਸ ਹੈ, ਜਦੋਂ ਮਹਾਰਾਜਾ ਹੀਰਾ ਸਿੰਘ ਨੂੰ ਅਖੰਡ ਪਾਠ ਸੁਣਾਇਆ ਸੀ ਇੱਕ ਚੌਂਕੜੇ ਵਿੱਚ, ਤੇ ਮਹਾਰਾਜਾ ਹੀਰਾ ਸਿੰਘ ਕਹਿੰਦੇ, ਦੱਸੋ ਪੰਜਾਬ ਦੇ ਵਿੱਚੋਂ ਕਿਹੜੀ ਧਰਤੀ ਦਾ ਟੁਕੜਾ ਕੱਟ ਕੇ ਤੁਹਾਡੀ ਝੋਲੀ ਵਿੱਚ ਪਾ ਦਿਆਂ? ਤੇ ਭਾਈ ਕਾਹਨ ਸਿੰਘ ਨਾਭਾ ਦੇ ਪਿਤਾ ਜੀ ਕਹਿੰਦੇ ਸੀ, ਕਹਿੰਦੇ ਨਹੀਂ, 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 ਤੁਸੀਂ ਪਾਠ ਸੁਣ ਲਿਆ ਤੇ ਮੈਨੂੰ ਭੇਟਾ ਮਿਲ ਗਈ। ਯਾਨੀ ਕਿ ਐਡਾ ਵੱਡਾ ਸਤਿਕਾਰ ਤਾਂ ਹਊਆ ਬਣਾ ਕੇ ਪੇਸ਼ ਕੀਤਾ ਸੀ। ਤੇ ਉੱਥੇ ਜਿਹੜੇ ਹੁਣ ਬਾਬੇ ਨੇ ਪਾਠ ਕੀਤਾ ਸੀ ਨਾ, ਜਦੋਂ ਦਸਤਾਰਬੰਦੀ ਕਰਾਈ ਹੈ, ਉਹਦੇ ਪ੍ਰਤਾਪ ਉਹ ਜਵਾਕ ਜਿਹੇ ਦੀ ਜਿਹੜਾ ਨਕਲੀ ਰਾਜਾ ਬਣਾ ਕੇ ਪਾਇਆ, ਉਹ ਕਾਰਨ ਕੀ ਹੈ ਵੀ ਪ੍ਰਾਪਰਟੀ ਦੱਬਣ ਵਾਸਤੇ, ਹੋਰ ਕੁਝ ਨਹੀਂ। ਤੇ ਉਦੋਂ ਉੱਥੇ ਗ੍ਰੰਥੀ ਨੂੰ ਧੱਕੇ ਮਾਰੇ ਜਾਂਦੇ ਆ, ਤੇ ਜਿਹੜਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੈ, ਤੇ ਉਹ ਜਾ ਕੇ ਉਹ ਬੱਚੇ ਦੇ ਪੈਰੀਂ ਹੱਥ ਲਾਉਂਦਾ। ਜਾਣੀ ਕਿ ਸਾਡੀਆਂ ਸਿੱਖ ਜਥੇਬੰਦੀਆਂ ਜਾਂ ਜਿਹੜੇ ਠੇਕੇਦਾਰ ਨੇ ਕੌਮ ਦੇ, ਉਹ ਬਹੁਤ ਥਾਵਾਂ ਤੇ ਮਿਸਿੰਗ, ਜਾਣੀ ਕਿ ਗੈਰ ਹਾਜ਼ਰ ਪਾਏ ਜਾਂਦੇ ਆ। ਤੇ ਅੱਛਾ, ਸਭ ਤੋਂ ਵੱਡੀ ਗੱਲ, ਜਿਵੇਂ ਜੇ ਤੁਸੀਂ ਅਕਾਲੀ ਦਲ ਦੀ ਗੱਲ ਕਰ ਲਓਗੇ ਜਾਂ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਰਾਜਨੀਤੀ ਦੇ ਵਿੱਚ ਬਹੁਤ ਵੱਡੇ ਵੱਡੇ ਉਹ ਸੀਨੀਅਰ ਲੀਡਰ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਤੇ ਜਦੋਂ ਮਜੀਠੀਏ ਦੀ ਜ਼ਮਾਨਤ ਹੁੰਦੀ ਹੈ ਉਦੋਂ ਵੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਹੀ ਪਹੁੰਚਦਾ ਹੈ, ਤੇ ਉਦੋਂ ਵੀ ਇਹ ਸਾਰੇ ਮਿਸਿੰਗ ਸੀ। ਯਾਨੀ ਕਿ ਇਹ ਜਿਹੜੀਆਂ ਅੰਦਰੂਨੀ ਖਬਰਾਂ ਨੇ ਨਾ, ਅੰਦਰ ਖਾਤੇ ਚੱਲ ਰਹੀਆਂ ਨੇ, ਇਹਨਾਂ ਨੂੰ ਸਮਝਣਾ ਪੈਣਾ ਵੀ ਸਿੱਖ ਕੌਮ ਦੀ ਸੰਘੀ ਕਿੱਦਾਂ ਘੁੱਟੀ ਜਾ ਰਹੀ ਹੈ, ਕਿੱਦਾਂ ਇਹ ਅਖੌਤੀ ਪੰਥਕ ਕੇਵਲ ਫੇਸਬੁੱਕਾਂ ਤੇ ਲੋਕਾਂ ਨੂੰ ਗਾਲੀ ਗਲੋਚ ਦੇਣ ਤੱਕ ਸੀਮਿਤ ਨੇ ਜਾਂ ਪੰਥ ਵਿੱਚੋਂ ਛੇਕਣ ਤੱਕ ਸੀਮਿਤ ਨੇ, ਤੇ ਉਦੋਂ ਮਿਸਿੰਗ ਕਿਉਂ ਹੁੰਦੇ? ਮਤਲਬ ਇਹ ਕਹਿ ਲਈਏ ਵੀ ਜਿਹੜੀ ਕੌਮ ਸ਼ਬਦ ਗੁਰੂ ਦੇ ਲੜ ਲਾਈ ਸਾਡੇ ਗੁਰੂ ਸਾਹਿਬਾਨ ਨੇ, ਤੇ ਉਹ ਕੌਮ ਨੂੰ ਹੁਣ ਦੇਹਧਾਰੀ ਗੁਰੂ ਦੇ ਲੜ ਲਾਇਆ ਜਾ ਰਿਹਾ। ਕਿਤੇ ਨਾ ਕਿਤੇ ਇਹ ਖਦਸ਼ਾ ਜਿਹੜਾ ਹੈ ਸਾਹਮਣੇ ਦਿਸ ਰਿਹਾ। ਤੇ ਹੁਣ ਸਾਡੇ ਜਿਹੜੇ ਕੌਮ ਦੇ ਘੜਾਮ ਚੌਧਰੀ ਨੇ, ਇਹਨਾਂ ਨੇ ਧਿਆਨ ਤਾਂ ਦੇਣਾ ਨਹੀਂ, ਕਿਉਂਕਿ ਇਹਨਾਂ ਨੂੰ ਵੋਟਾਂ ਤੱਕ ਮਤਲਬ ਹੁੰਦਾ। ਇਹਨਾਂ ਨੇ ਡੇਰੇ ਦੇ ਜਿਹੜੇ ਸ਼ਰਧਾਲੂ ਹੁੰਦੇ ਉਹਨਾਂ ਦਾ ਕੈਲਕੂਲੇਸ਼ਨ ਕਰਨਾ ਹੁੰਦਾ ਵੀ ਕਿੰਨੀਆਂ ਕੁ ਵੋਟਾਂ ਨੇ, 2 ਲੱਖ ਹੈ, 3 ਲੱਖ ਹੈ, 4 ਲੱਖ ਹੈ, 5 ਲੱਖ ਹੈ। ਤੇ ਫਿਰ ਉਹਨਾਂ 4-5 ਲੱਖ ਵੋਟਾਂ ਦੇ ਅੱਗੇ ਸਿੱਖੀ ਸਿਧਾਂਤ ਕੀ ਮਾਇਨਾ ਰੱਖਦੇ ਆ? ਕੁਛ ਵੀ ਨਹੀਂ, ਕੁਛ ਵੀ ਨਹੀਂ। ਯਾਨੀ ਕਿ ਇੱਥੋਂ ਲੱਖਣ ਲਾਉਣ ਦੀ ਲੋੜ ਹੈ ਵੀ ਸਾਡੀ ਕੌਮ ਦੇ ਘੜਾਮ ਚੌਧਰੀ ਕੌਮ ਨੂੰ ਖਤਮ ਕਰਨ ਵਾਸਤੇ ਕਿੱਦਾਂ ਬਰੀਕੀ ਦੇ ਨਾਲ ਉਪਰਾਲੇ ਕਰ ਰਹੇ ਨੇ, ਬਰੀਕੀ ਦੇ ਨਾਲ ਉਪਰਾਲੇ ਕਰ ਰਹੇ ਨੇ। ਇਹਦੇ ਵਿੱਚ ਇੱਕ ਹੋਰ ਤੰਜ ਕੱਸਿਆ ਸੀ ਕਿਸੇ ਨੇ, ਤੇ ਉਹ ਤੰਜ ਜਿਹੜਾ ਨਾ ਕਿਤੇ ਨਾ ਕਿਤੇ ਸਹੀ ਵੀ ਢੁਕਦਾ, ਸਹੀ ਵੀ ਢੁਕਦਾ ਵੀ ਇੱਕ ਜਿਹੜਾ ਡਰਾਮਾ ਸੀ ਉਹ ਡਿਬਰੂਗੜ੍ਹ ਜਾ ਕੇ ਖਤਮ ਹੋ ਗਿਆ। ਉੱਥੇ ਗੱਲ ਕਿਹਦੀ ਆਈ? ਅੰਮ੍ਰਿਤਪਾਲ ਦੀ। ਉਹ ਡਰਾਮਾ ਪੰਜਾਬ ਤੋਂ ਸ਼ੁਰੂ ਕੀਤਾ ਸੀ ਨਾ ਕਿ ਅਸੀਂ ਕੌਮ ਦੇ ਪੰਜਾਬ ਦੇ ਵਾਰਸ ਹਾਂ, ਜਥੇਬੰਦੀ ਬਣਾਈ ਸੀ, ਤੇ ਉਹ ਡਿਬਰੂਗੜ੍ਹ ਜਾ ਕੇ ਉਹਨੂੰ ਖਤਮ ਕਰ ਦਿੱਤਾ, ਜਾਣੀ ਕਿ ਉਹ ਡਰਾਮਾ ਖਤਮ। ਢੋਲ ਵਜਾਉਣ ਵਾਲੇ ਨੂੰ ਕਹਿਤਾ ਵੀ ਆਹ ਚੱਕ 500 ਰੁਪਈਆ ਤੇਰੀ ਵਧਾਈ, ਤੇ ਡੱਗਾ ਲਾਉਣਾ ਖਤਮ ਕਰ, ਬੰਦ ਕਰ। ਉਹ ਤਾਂ ਮੇਰੇ ਵਰਗਾ ਮਾੜਾ ਮੋਟਾ ਕਿਤੇ ਨਾ ਕਿਤੇ ਜਦੋਂ ਜ਼ਮਾਨਤ ਜਮੂਨਤ ਨਹੀਂ ਹੁੰਦੀ, ਅਰਜੀ ਜਿਹੜੀ ਹੈ, ਪਟੀਸ਼ਨ ਜਿਹੜੀ ਹੈ ਉਹ ਖਾਰਜ ਹੋ ਜਾਂਦੀ, ਉਦੋਂ ਮੇਰੇ ਵਰਗਾ ਕਿਤੇ ਕਹਿੰਦਾ ਵੀ ਅੰਮ੍ਰਿਤਪਾਲ ਕਿਤੇ, ਨਹੀਂ ਤਾਂ ਖਤਮ ਹੈ ਕੰਮ। ਤੇ ਦੂਜਾ ਡਰਾਮਾ ਜਿਹੜਾ ਹੀਰਾ ਮਹਿਲ ਦੇ ਵਿੱਚ ਹੋਇਆ, ਉਹ ਬੱਚੇ ਨੂੰ ਉਹਦੀ ਕਹਾਣੀ ਬਣਾਈ ਗਈ, ਪੁਨਰ ਜਨਮ ਉਹਨੂੰ ਕਿਹਾ ਗਿਆ ਕਿ ਜਿਹੜਾ ਪ੍ਰਦੁਮਨ ਸਿੰਘ ਰਾਜਾ ਹੋਇਆ ਕਿ ਉਹਦਾ ਵਾਰਸ ਹੈ, ਉਹਦਾ ਦੁਬਾਰਾ ਜਨਮ ਹੋ ਗਿਆ। ਪੁਨਰ ਜਨਮ ਤੋਂ ਮਤਲਬ ਇਹ ਹੁੰਦਾ ਹੈ। ਹਾਲਾਂਕਿ ਸਿੱਖ ਸਿਧਾਂਤ ਇਹ ਪੁਨਰ ਜਨਮਾਂ ਨੂੰ ਮੰਨਦੇ ਨਹੀਂ, ਪਰ ਸਾਡੀ ਕੌਮ ਦੇ ਘੜਾਮ ਚੌਧਰੀ ਘਸੋੜ ਰਹੇ ਨੇ ਵਿੱਚ ਵੀ ਦੁਬਾਰਾ ਉਹਦਾ ਜਨਮ ਹੋਇਆ। ਸਾਖੀ ਕੀ ਘੜੀ ਗਈ ਕਿ ਮੈਂ ਤਾਂ ਰਾਜਾ, ਰਾਤ ਨੂੰ ਉੱਠਦਾ ਉਹ ਬੱਚਾ ਆਪਣੇ ਕੋਠੀ ਦੇ ਉੱਪਰ ਝੰਡਾ ਝੁਲਾ ਦਿੰਦਾ ਹੈ, ਰਾਜਿਆਂ ਵਾਲੀ ਫੀਲਿੰਗ ਲੈਂਦਾ। ਇੱਕ ਜਾਣੀ ਕਿ ਪੂਰੀ ਘਾੜਤ ਘੜ ਕੇ ਰਾਜਾ ਬਣਾ ਕੇ ਉਹਨੂੰ ਪੇਸ਼ ਕੀਤਾ ਗਿਆ। ਇਹ ਕਥਾ ਕਹਾਣੀਆਂ ਕੋਈ ਅੱਜ ਦੀਆਂ ਨਹੀਂ, ਇਹ ਬਹੁਤ ਪੁਰਾਣੀਆਂ ਚੱਲਦੀਆਂ ਨੇ।
ਇਹਨਾਂ ਲੋਕਾਂ ਨੇ ਜਦੋਂ ਹੇਮਕੁੰਡ ਪਰਬਤ ਹੈ ਜਹਾਂ, ਉਹ ਸਾਰੀਆਂ ਕਥਾ ਕਹਾਣੀਆਂ ਕਰਕੇ ਗੁਰੂ ਪਾਤਸ਼ਾਹ ਨੂੰ ਚੌਂਕੜਾ ਮਾਰ ਕੇ ਉੱਥੇ ਸਿਮਰਨ ਕਰਾਉਣ ਵਾਸਤੇ ਬਹਾ ਦਿੱਤਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਭੋਰੇ ਵਿੱਚ ਬਹਾ ਦਿੱਤਾ। ਜੇ ਗੁਰੂ ਸਾਹਿਬਾਨ ਨੂੰ ਇਦਾਂ ਇਹ ਕਥਾ ਕਹਾਣੀਆਂ ਦੇ ਨਾਲ ਜੋੜ ਕੇ ਸਿਧਾਂਤ ਖਤਮ ਕਰ ਸਕਦੇ, ਰਾਜੇ ਬਣਾਉਣੇ ਇਹਨਾਂ ਲਈ ਬਹੁਤ ਸੌਖੀ ਗੱਲ ਹੈ। ਚਲੋ ਮੈਂ ਤਾਂ ਗੱਲ ਇਹ ਕੀਤੀ ਹੈ ਵੀ ਸਾਡੀ ਕੌਮ ਦੇ ਜਿਹੜੇ ਠੇਕੇਦਾਰ ਡਿਕਟੇਟਰ ਨੇ, ਲੋਕਾਂ ਨੂੰ ਗਾਲੀ ਗਲੋਚ ਕਰਨ ਵਾਲੇ, ਵੀ ਉਹ ਹਰ ਥਾਂ ਤੇ ਮਿਸਿੰਗ ਹੁੰਦੇ ਆ, ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਹਰ ਥਾਂ ਤੇ ਕਿਉਂ ਹਾਜ਼ਰ ਹੁੰਦਾ ਹੈ? ਹਾਜ਼ਰ ਹੁੰਦਾ ਹੈ ਜਾਂ ਹਾਜ਼ਰ ਕੀਤਾ ਜਾਂਦਾ ਹੈ? ਗੱਲ ਤਾਂ ਇੰਨੀ ਕੁ ਹੈ ਬਸ। ਇੱਕ ਤਾਂ ਇਹ ਹੁੰਦਾ ਨਾ ਵੀ ਕਿਸੇ ਨੂੰ ਵਿਆਹ ਤੇ ਕਾਰਡ ਦੇ ਕੇ ਸੱਦਿਆ ਜਾਂਦਾ, ਇਨਵੀਟੇਸ਼ਨ ਕਾਰਡ ਦਿੱਤਾ ਜਾਂਦਾ ਨਾ ਵੀ ਹਾਂ ਤੁਸੀਂ ਆਇਓ ਸਾਡੇ ਫੰਕਸ਼ਨ ਤੇ। ਤੇ ਇੱਕ ਕਹਿ ਲਈਏ ਵੀ ਫਰਮਾਇਸ਼ਾਂ ਫਰਮੂਸ਼ਾਂ ਪਾ ਕੇ ਬਰੀਕੀ ਦੇ ਨਾਲ ਕਹਿ ਲਈਏ ਵੀ ਉਹ ਧੱਕੇ ਦੇ ਨਾਲ ਉਹਦੀ ਐਂਟਰੀ ਕਰਵਾਈ ਜਾਂਦੀ ਹੈ। ਜੇ ਧੱਕੇ ਨਾਲ ਐਂਟਰੀ ਕਰਵਾਈ ਜਾਵੇ, ਉਹਦੀ ਖਬਰਾਂ ਵੱਡੀਆਂ ਬਣ ਜਾਂਦੀਆਂ ਨੇ। ਹੁਣ ਜਿਹਨੂੰ ਕਾਰਡ ਕਿਸੇ ਘਰ ਦੇ ਬੰਦੇ ਨੇ ਦਿੱਤਾ ਹੋਵੇ, ਉਹ ਤਾਂ ਚੁੱਪ ਕਰਕੇ ਆਊਗਾ ਬੰਦਾ, ਉਹਦਾ ਕੋਈ ਟਾਈਮ ਟੇਬਲ ਨਹੀਂ ਹੁੰਦਾ, ਬਸ ਉਹਨੇ ਆਉਣਾ ਹੁੰਦਾ, ਗੁਰੂ ਸਾਹਿਬ ਅੱਗੇ ਮੱਥਾ ਟੇਕ ਕੇ ਚਾਰ ਪਕੌੜੇ ਖਾ ਕੇ, ਜਿਵੇਂ ਨੀਟਾ ਗਿਆ ਸੀ ਰਾਘਵ ਚੱਢੇ ਦੇ ਵਿਆਹ ਤੇ, ਤੇ ਉਹਨੇ ਦੇ ਕੇ ਸ਼ਗਨ ਵਾਪਸ ਆਉਣਾ ਹੁੰਦਾ। ਪਰ ਜਿਹੜੀ ਇਦਾਂ ਦੀ ਐਂਟਰੀ ਹੁੰਦੀ ਹੈ, ਫਿਰ ਇਹ ਐਂਟਰੀ ਨੇ ਕਿੱਦਾਂ ਹੈਲੀਕਾਪਟਰ ਤਾਰਨਾ, ਕਿੱਦਾਂ ਸਿਕਿਉਰਿਟੀ ਨੇ ਚੈੱਕ ਕਰਨਾ, ਕਿੱਦਾਂ ਉੱਥੇ ਮੂਹਰੇ ਮੂਹਰੇ ਕੈਮਰਾ ਹੁੰਦਾ ਤੇ ਲੋਕਾਂ ਨੂੰ ਪਾਸੇ ਹਟਾਉਣਾ ਹੁੰਦਾ, ਤੇ ਇਹ ਸਾਰਾ ਕੁਝ ਬਹੁਤ ਬਰੀਕੀ ਦੇ ਨਾਲ, ਇਹਨੂੰ ਘੁਸਪੈਠ ਕਹਿੰਦੇ ਆ, ਇਹ ਕੀਤਾ ਜਾ ਰਿਹਾ। ਯਾਨੀ ਕਿ ਸਿੱਖ ਕੌਮ ਦੇ ਜਿਹੜੇ ਬੋਲ ਬਾਲੇ ਨੇ ਉਹਨਾਂ ਨੂੰ ਖਤਮ ਕੀਤਾ ਜਾ ਰਿਹਾ, ਸਿਧਾਂਤਾਂ ਨੂੰ, ਇਤਿਹਾਸ ਨੂੰ, ਸਾਰਾ ਕੁਝ ਮਲੀਆ ਮੇਟ ਕੀਤਾ ਜਾ ਰਿਹਾ। ਬਸ ਇਹ ਕਹਿ ਲਓ ਵੀ ਸ਼ਬਦ ਗੁਰੂ ਦਾ ਬੋਲਬਾਲਾ ਖਤਮ ਕਰਕੇ ਦੇਹਧਾਰੀ ਨੂੰ ਪ੍ਰਮੋਟ ਕੀਤਾ ਜਾ ਰਿਹਾ। ਇਹ ਕਰਦਾ ਕੌਣ ਹੈ? ਸਾਡੇ ਆਪਣੇ ਕਰ ਰਹੇ ਨੇ। ਇਹ ਗੱਲਾਂ ਥੋੜ੍ਹੀਆਂ ਜਿਹੀਆਂ ਧਿਆਨ ਦੇ ਨਾਲ ਸੁਣ ਲਿਓ ਜੇ ਖਾਨੇ ਵਿੱਚ ਪੈ ਗਈਆਂ ਤੇ, ਨਹੀਂ ਤਾਂ ਫਿਰ ਮਲੀਆ ਮੇਟ ਸਮਝਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।